ਆਓ ਚੜਕੀ ਵਾਲਿਆ ਸਾਧਾ ਵੇ, ਸੰਗਤਾਂ ਦੂਰੋਂ ਦੂਰੋਂ ਆਈਆਂ, ਉਹ ਕੁੜਤੇ ਤੇ ਮੋਰਨੀਆਂ, ਉਹ nikkasadh ਨੇ ਸ਼ੌਕ ਨਾਲ ਪਾਈਆਂ। ਉਹ ਮਿੱਠੀ ਮਿੱਠੀ ਚੱਲਦੀ ਹਵਾ ਸੁਣ ਲਾ, ਉਹ ਗਰਮੀ ਦਾ ਤਾਂ ਦੂਰ ਕਰ ਛੱਡਿਆ, ਉਹ ਨਾ ਕਦੇ ਵੀ ਪਾਰ ਲੱਗਦੇ, ਉਹ ਜਿਨ੍ਹਾਂ ਨੇ ਫਕੀਰਾ ਤੇਰਾ ਲੜ ਛੱਡਿਆ। ਉਹ ਚੜਕੀ ਵਾਲਿਆ ਸਾਧਾ ਵੇ, ਸੰਗਤਾਂ ਦੂਰੋਂ ਦੂਰੋਂ ਆਈਆਂ, ਉਹ ਕੁੜਤੇ ਤੇ ਮੋਰਨੀਆਂ, ਉਹ ਕੁੜਤੇ ਤੇ ਮੋਰਨੀਆਂ, nikkasadh ਨੇ ਸ਼ੌਕ ਨਾਲ ਪਾਈਆਂ। ਆਉਂਦੇ ਆਉਂਦੇ ਆ ਲਿਆਈਏ ਲਿਆ ਪੱਟ ਕੇ ਕਹਿ ਮੇਰੀ ਸਾਂਦਰੀਆਂ ਆ ਬੁੱਕੀ ਹੋ। ਓਏ ਆ ਚੜਕੀ ਵਾਲਿਆ ਸਾਧਾ ਵੇ, ਸੰਗਤਾਂ ਦੂਰੋਂ ਦੂਰੋਂ ਆਈਆਂ। ਆ ਚੜਕੀ ਵਾਲਿਆ ਸਾਧਾ ਵੇ, ਸੰਗਤਾਂ ਦੂਰੋਂ ਦੂਰੋਂ ਆਈਆਂ। ਕੁੜਤੇ ਤੇ ਮੋਰਨੀਆਂ, ਕੁੜਤੇ ਤੇ ਮੋਰਨੀਆਂ, nikkasadh ਨੇ ਸ਼ੌਕ ਨਾਲ ਪਾਈਆਂ। ਕੁੜਤੇ ਤੇ ਮੋਰਨੀਆਂ, nikkasadh ਨੇ ਸ਼ੌਕ ਨਾਲ ਪਾਈਆਂ। ਕੁੜਤੇ ਤੇ ਮੋਰਨੀਆਂ।
ਉਹ ਕੁੜਤੇ ਤੇ ਮੋਰਨੀਆਂ ਨਿੱਕੇ ਸਾਧ ਨੇ ਸ਼ੌਕ ਨਾਲ ਪਾਈਆਂ ਵੇ। ਆਉਣ ਦੇ, ਆਉਣ ਦੇ, ਆਉਣ ਦੇ ਜੀਓ। ਵਧੀਆ ਆ ਜੀ। ਆ ਤੇਰੇ ਨਾਲ ਖੇਤ ਪਲ ਤੋਂ ਬਾਬਾ ਕਰਦੇ ਪੂਰੀਆਂ ਲੋੜਾਂ, ਤੇਰੇ ਨਾਲ ਖੇਤ ਪਲ ਤੋਂ ਬਾਬਾ ਕਰਦੇ ਪੂਰੀਆਂ ਲੋੜਾਂ, ਤੇਰੇ ਨਾਲ ਖੇਤ ਪਲ ਤੋਂ ਬਾਬਾ ਕਰਦੇ ਪੂਰੀਆਂ ਲੋੜਾਂ। ਆ ਚੜਕੀ ਵਾਲਿਆ ਸਾਹ ਵੇ, ਸੰਗਤਾਂ ਦੂਰੋਂ ਦੂਰੋਂ ਆਈਆਂ। ਕੁੜਤ ਤੇ ਆ ਕੁੜਤ ਤੇ ਉਹ ਕੁੜਤ ਤੇ ਮੋਰਨੀਆਂ, ਕੁੜਤ ਤੇ ਮੋਰਨੀਆਂ ਨਿੱਕੇ ਸਾਧ ਨੇ ਸ਼ੌਕ ਨਾਲ ਮੋਰਨੀਆਂ, ਨਿੱਕੇ ਸਾਧ ਨੇ ਸ਼ੌਕ ਨਾਲ ਪਾਈਆਂ। ਕੁੜਤ ਤੇ ਮੋਰਨੀਆਂ ਨਿੱਕੇ ਸਾਧ ਨੇ ਸ਼ੌਕ ਨਾਲ। ਆਇਆ। ਔਰ ਰਲ ਗਈ ਕਾਲੀ ਨਾਲ ਮਸਾਣੀ, ਕਿੱਥੇ ਵੜ ਗਈ ਗੁਲਗੁਲੇ ਖਾਣੀ। ਔਰ ਰਲ ਗਈ ਕਾਲੀ ਨਾਲ ਮਸਾਣੀ, ਕਿੱਥੇ ਵੜ ਗਈ ਗੁਲਗੁਲੇ ਖਾਣੀ। ਰਲ ਗਈ ਕਾਲੀ ਨਾਲ ਮਸਾਣੀ, ਕਿੱਥੇ ਵੜ ਗਈ ਗੁਲਗੁਲੇ ਖਾਣੀ। ਆ ਚੜਕੀ ਵਾਲਿਆ ਸਾਹ ਵੇ, ਆ ਚੜਕੀ ਵਾਲਿਆ ਸਾਹ ਵੇ, ਸੰਗਤਾਂ ਦੂਰੋਂ ਦੂਰੋਂ ਆਈਆਂ। ਕੁੜਤ ਤੇ ਉਹ ਕੁੜਤ ਤੇ ਉਹ ਕੁੜਤ ਤੇ ਮੋਰਨੀਆਂ, ਕੁੜਤ ਤੇ ਮੋਰਨੀਆਂ ਨਿੱਕੇ ਸਾਧ ਨੇ ਸ਼ੌਕ ਨਾਲ। ਉਹ ਕੁੜਤ ਤੇ ਮੋਰਨੀਆਂ, ਕੁੜਤ ਤੇ ਮੋਰਨੀਆਂ। ਆਇਆ। ਆ ਕੜ ਕੜ ਕਰਕੇ ਆਉਂਦੀ ਕਾਲਕਾ, ਹੱਥ ਖੂਨ ਨਾਲ ਰੰਗੇ। ਆ ਕੜ ਕੜ ਕਰਕੇ ਆਉਂਦੀ ਕਾਲਕਾ, ਹੱਥ ਖੂਨ ਨਾਲ ਰੰਗੇ। ਉੱਡਦਿਆ ਬਾਜਾ ਵੇ ਮਾਰ ਗੁਰਜ ਨੂੰ, ਮਾਰ ਗਿਰਜ ਨੂੰ ਪੰਜੇ ਉੱਡਦੇ ਆ ਬਾਜਾ ਵੇ, ਮਾਰ ਗਿਰਜ ਨੂੰ ਪੰਜੇ ਉੱਡਦੇ ਆ ਬਾਜਾ ਵੇ, ਮਾਰ ਗਿਰਜ ਨੂੰ ਪੰਜੇ। ਆਈ
ਐਲ
ਧੰਨ
ਐਲ
ਧੰਨ।
ਬੁਲ ਜੈਕਾਰਾ ਗੱਜ ਵੱਜ ਕੇ ਚੌੜੇ ਜੰਡਾਂ ਵਾਲੇ ਖੇਤ ਬੋਲ।
ਸਦਾ।
ਬੋਲ ਪੌਣਾ ਹਾਰੀ ਦੀ।
ਸਦਾ।
ਬੋਲ ਨੌ ਨਾਥਾਂ ਦੀ।
ਸਦਾ।
ਬੋਲ ਚੁਰਾਸੀ ਸਿੱਧਾਂ ਦੀ।
ਸਦਾ।
ਬੋਲ ਗੁਰੂ ਗੋਰਖਨਾਥ ਦੀ। ਬੋਲ ਸ਼ਿਵ ਭੋਲੇ ਮਹਾਰਾਜ ਦੀ। ਬੋਲ ਬਾਪੂ nikkasadh ਦੀ। ਬੋਲ ਸਾਧ ਕਾਲੀ ਕੰਬਲੀ ਵਾਲੇ ਦੀ।
ਸਦਾ।
ਬੋਲ ਬਾਪੂ ਨੰਦ ਦਾਸ ਦੀ।
ਸਦਾ।
ਬੋਲ ਧੂਣੇ ਵਾਲੇ ਸੰਤਾਂ ਦੀ।
ਸਦਾ।
ਬੋਲ ਧੂਣੇ ਵਾਲੇ ਸਾਧਾਂ ਦੀ।
ਸਦਾ।
ਬੋਲ ਡੇਰੇ ਵਾਲੇ ਸੰਤਾਂ ਦੀ।
ਸਦਾ।
ਬੋਲ ਗੱਦੀ ਵਾਲੇ ਬਜ਼ੁਰਗਾਂ ਦੀ।
ਸਦਾ।
ਬੋਲ ਜੈਕਾਰਾ ਮੇਰੇ ਗੁਰੂ ਦਾ।
ਸਦਾ।
ਬੋਲ ਜੈਕਾਰਾ ਮੇਰੇ ਗੁਰੂ ਦਾ।
ਸਦਾ।
ਹੱਕੇ ਸੇਵਾ।
One two three four ਚੱਕ। ਕੜ ਕੜ ਕਰਕੇ ਆਵੇ ਕਾਲ ਦਾ, ਕੜ ਕੜ ਕਰਕੇ ਆਵੇ ਕਾਲ ਦਾ, ਹੱਥ ਖੂਨ ਨਾਲ ਰੰਗੇ ਉੱਡਦੇ ਆ ਬਾਜਾ ਵੇ, ਮਾਰ ਗੁਰਜ ਨੂੰ, ਮਾਰ ਗਿਰਜ ਨੂੰ ਪੰਜੇ ਉੱਡਦੇ ਆ ਬਾਜਾ ਵੇ, ਮਾਰ ਗਿਰਜ ਨੂੰ ਪੰਜੇ ਉੱਡਦੇ ਆ ਬਾਜਾ ਵੇ। ਆਈ ਕਲਾਇਲਾ।
ਬੋਲ ਜੈਕਾਰਾ ਗੱਜ ਵੱਜ ਕੇ ਪੀਰਾਂ ਦਾ ਪੀਰ ਰਾਮ ਸਾਹਿਬ ਪੀਰ।
ਸਦਾ।
ਬੋਲ ਸਖੀ ਸੁਲਤਾਨ ਸਰਵਰ ਪੀਰ।
ਸਦਾ।
ਬੋਲ ਮਲੇਰਾਂ ਦੇ ਬਾਦਸ਼ਾਹ ਦੀ।
ਸਦਾ।
ਬੋਲ ਖਵਾਜਾ ਸਾਹਿਬ ਦੀ।
ਸਦਾ।
ਬੋਲ ਗਿਆਰ੍ਹਵੀਂ ਵਾਲੀ ਸਰਕਾਰ ਦੀ।
ਸਦਾ।
ਬੋਲ ਖਾਨ ਢੋਡੇ ਵੀਰ ਦੀ।
ਸਦਾ।
ਬੋਲ ਬਾਬੇ ਸੱਜਦ ਪੀਰ ਦੀ।
ਸਦਾ।
ਬੋਲ ਭੈਰੋਂ ਛੜੀਆ ਛੱਤੀ ਪੌਣਾ ਦੇ ਗਵਾਨ।
ਸਦਾ।
ਬੋਲ ਮਹਾਮਾਈ ਬੱਦਰ ਕਾਲੀ।
ਸਦਾ।
ਬੋਲ ਬਾਬੇ ਕਾਲ ਭੈਰੋ ਦੀ।
ਸਦਾ।
ਬੋਲ ਬਾਵਨ ਭੈਰੋ ਦੀ।
ਸਦਾ।
ਬੋਲ ਚੌਂਸਠ ਜੋਗਣਾ ਦੀ।
ਸਦਾ।
ਬੋਲ ਨੌ ਨਾਥਾਂ ਦੀ।
ਸਦਾ।
ਬੋਲ ਚੁਰਾਸੀ ਸਿੱਧਾਂ ਦੀ।
ਸਦਾ।
ਬੋਲ ਗੁਰੂ ਗੋਰਖਨਾਥ ਦੀ।
ਸਦਾ।
ਬੋਲ ਗੁਰੂ ਮਸ਼ੰਬਰਨਾਥ ਦੀ।
ਸਦਾ।
ਬੋਲ ਗੁਣਗਣੇ ਸਾਧ ਦੀ। ਬੋਲ ਬਾਬੇ ਦਾਰੇ ਦਾਸ ਦੀ। ਬੋਲ ਬਾਬੇ ਜਮਨਾ ਦਾਸ ਦੀ। ਬੋਲ ਮਾਂ ਮਸਾਣੀ ਚਾਰ ਗੁੱਟ ਦੀ ਰਾਣੀ।
ਸਦਾ।
ਬੋਲ ਮਾਂ ਮੈਦਾਨ ਚਗਾਨ ਦੀ ਰਾਣੀ।
ਸਦਾ।
ਬੋਲ ਇਸ ਨਗਰ ਖੇੜੇ ਦੀ। ਬੋਲ ਬਾਬੇ ਦੇ ਸਹਿਕ ਦੇ ਚਿਰਾਗਾਂ ਦੀ। ਬੋਲ ਬਾਬੇ ਦੇ ਸਿੱਕੇ ਮਸੱਲੇ ਦੀ।
ਸਦਾ।
ਬੋਲ ਬਾਬੇ ਦੇ ਸਾਜੀਆਂ ਨਵਾਜੀਆਂ ਦੀ।
ਸਦਾ।
ਬੋਲ ਗੁਰੂ ਰੂਪ ਸਾਧ ਸੰਗਤ ਦੀ।
ਸਦਾ।
ਦੋਵੇਂ ਹੱਥ ਉੱਚੇ ਕਰਕੇ ਭਾਈ ਓਏ, ਆਪੋ ਆਪਣੇ ਮਾਤ ਪਿਤਾ ਦੇ ਨਾਂ ਦਾ ਜੈਕਾਰਾ ਲਾਇਓ, ਬੋਲੋ ਆਪੋ ਆਪਣੇ ਮਾਤ ਪਿਤਾ ਦਾ।
ਸਦਾ ਹੀ ਸਦਾ ਹੀ।
ਬੋਲ ਮੇਰੇ ਗੁਰੂ ਕੀ ਹਾਂ, ਆਜੋ ਭਾਈ ਘਰ ਵਾਲੇ।
One two three four.
ਬੋਲ ਸੰਗਤੇ ਸੱਚੇ ਦਰਬਾਰ ਕਹਿੰਦਾ ਸੇਵਾਦਾਰਾ ਭਾਈ, ਮਾਲਕ ਦਾ ਹੁਕਮ ਲੈਣ ਤੋਂ ਪਹਿਲਾਂ ਕਹਿੰਦਾ ਤੈਨੂੰ, ਤੇਰੇ ਇਹ ਨਗਰ ਖੇੜੇ ਨੂੰ ਤੇ ਗੁਰੂ ਰੂਪ ਸੱਜੀ ਸਾਧ ਸੰਗਤ ਨੂੰ ਕਹਿੰਦਾ ਬਾਬੇ ਦੇ ਜਾਗਣ ਤੇ ਦੀਵਾਨ ਦੀਆਂ ਕਹਿੰਦਾ ਲੱਖ ਲੱਖ ਵਧਾਈਆਂ ਹੋਣ।
ਸਦਾ ਹੀ ਜੈ। ਧੰਨ।
ਮਾਲਕ ਅੱਗੇ ਇਹ ਅਰਜ਼ੀ ਰਹੂਗੀ, ਦਾਤੇ ਅੱਗੇ ਅਰਜ਼ੀ ਰਹੂਗੀ ਭਾਈ ਓਏ, ਇਸ ਨਗਰ ਖੇੜੇ ਨੂੰ, ਤੇਰੇ ਪਰਿਵਾਰ ਨੂੰ, ਇਸ ਪਿਆਰੀ ਗੁਰੂ ਰੂਪ ਸਾਧ ਸੰਗਤ ਨੂੰ ਮਾਲਕ ਖੁਸ਼ੀਆਂ ਦੇਵੇ ਓਏ, ਬੇੜੇ ਪਾਰ ਕਰੇ।
ਧੰਨ।
ਲੱਖ ਲੱਖ ਵਧਾਈਆਂ ਹੋਣ ਭਾਈ ਓਏ।
ਧੰਨ।
ਹਾਂ, ਅਗਲਾ ਹੁਕਮ ਲੈਣੇ ਆ ਬਾਬੇ ਦਾ ਜਿਹੜਾ ਹੁਕਮ ਦੇਊਗਾ। ਬੋਲ ਸੰਗਤੇ ਸੱਚੇ ਦਰਬਾਰ ਕੀ, ਬੋਲ ਬਾਪੂ ਗੁਣਗਣੇ ਸਾਧ ਦੀ, ਬੋਲ ਸਾਧ ਨਿੱਕੇ ਦੀ, ਬੋਲ ਬਾਬੇ ਨੰਦ ਦਾਸ ਦੀ, ਬੋਲ ਜੈਕਾਰਾ ਬਾਪੂ ਬਜਣੇ ਦਾ, ਬੋਲ ਗੱਦੀਆਂ ਦੇ ਮਾਲਕ।
ਸਦਾ ਹੀ। ਸਦਾ ਹੀ। ਸਦਾ ਹੀ। ਸਦਾ ਹੀ। ਸਦਾ ਹੀ। One two three four ਚੱਕ ਪੈਰਵੀਂ। ਆਈ।
ਬੋਲ ਸੰਗਤੇ ਸੱਚੇ ਦਰਬਾਰ। ਸੇਵਾਦਾਰਾ ਭਾਈ, ਪਹਿਲਾਂ ਤਾਂ ਕਹਿੰਦਾ ਤੈਨੂੰ ਪਹਿਲੀ ਵਧਾਈ ਹੋਈ, ਘਰ ਵਿੱਚ ਲੱਗੇ ਨਾਥਾਂ ਸਿੱਧਾਂ ਸਾਧਾਂ ਦੇ ਧੂਣੇ ਦੀ ਕਹਿੰਦਾ ਲੱਖ ਲੱਖ ਵਧਾਈ ਹੋਈ। ਸੇਵਾਦਾਰਾ, ਤੇਰੇ ਘਰ ਦੇ ਵਿੱਚ ਇਸ ਜਗ੍ਹਾ ਤੇ ਮੈਂ ਦੂਜੀ ਵਾਰ ਖੜਾ, ਸੱਚ ਹੈ? ਸਾਰੀਆਂ ਗੱਲਾਂ ਕਰ ਕਰਾ ਕੇ ਦੂਜਾ ਸਾਲ ਇੱਥੋਂ ਤੱਕ ਪਹੁੰਚਿਆ ਸੇਵਾਦਾਰ, ਸੱਚ ਹੈ? ਇੱਕ ਤਾਂ ਕੋਈ ਵੀ ਵੀਰ ਭਰਾ ਰੌਲਾ ਨਾ ਪਾਇਓ ਜੇ, ਚਾਹੇ ਜਿੰਨੇ ਸੇਵਾਦਾਰ ਆ ਵੀਰ ਬਣ ਕੇ ਗੱਲ ਸਾਰੇ ਸ਼ਾਂਤਮਈ ਢੰਗ ਨਾਲ ਸੁਣੋ। ਚੰਗਾ, ਰੌਲਾ ਪਾਇਆ ਨਾ ਤੁਹਾਨੂੰ ਕੁਝ ਮਿਲਣਾ ਤੇ ਨਾ ਮੈਨੂੰ ਕੁਝ ਮਿਲਣਾ।
ਮੇਰੀਆਂ ਗੱਲਾਂ ਇਹੋ ਜਿਹੀਆਂ ਹੀ ਹੁੰਦੀਆਂ, ਮੈਂ ਗੱਲਾਂ ਸਾਰੇ ਨਗਰ ਨੂੰ ਮੱਦੇ ਨਜ਼ਰ ਰੱਖ ਕੇ ਕਰਦਾ ਹੁੰਦਾ, ਨਾ ਕਿਸੇ ਨਾਲ ਧੋਖਾ ਧੜੀ ਵਾਲੀ ਗੱਲ ਹੈ ਤੇ ਨਾ ਕਿਸੇ ਨਾਲ ਆਪਣੀ ਵੱਟ ਵਿਰੋਧ ਵਾਲੀ ਗੱਲ ਹੈ। ਗੱਲ ਸਾਰਿਆਂ ਲਈ ਬਰਾਬਰ ਦੀ ਹੈ, ਚਾਹੇ ਕੋਈ ਚੋਰ ਹੈ ਤੇ ਚਾਹੇ ਕੋਈ ਸਾਧ ਹੈ। ਗੱਲ ਦੱਸੀ ਬਾਬਾ, ਗੁਰੂ ਚੇਲੇ ਵਾਲਾ ਰਿਸ਼ਤਾ ਤਾਂ ਆਪਣਾ ਇੱਕ ਅਲੱਗ ਹੈ। ਇਸ ਜਗ੍ਹਾ ਤੇ ਉਮਰ ਦੇ ਲਿਹਾਜ਼ ਨਾਲ ਤੁਸੀਂ ਮੇਰੇ ਤੋਂ ਬਹੁਤ ਵੱਡੇ ਹੋ ਹਨਾ, ਤੇ ਮੈਂ ਤੁਸੀਂ ਕਹਿ ਕੇ ਗੱਲ ਕਰਨ ਚ ਚੰਗਾ ਸਮਝਦਾ, ਤੂੰ ਚ ਨਹੀਂ ਹਨਾ। ਮੈਨੂੰ ਇੱਕ ਗੱਲ ਦੱਸਿਓ, ਜੇ ਜਿਉਂ ਬਾਬੇ ਦੇ ਲੜ ਲੱਗੇ ਹੋ, ਜਿਉਂ ਸਾਧ ਦੇ ਲੜ ਲੱਗ ਗਏ ਆ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਤੁਹਾਡੇ ਸਰੀਰ ਤੋਂ ਰੋਗ ਗਿਆ ਕਿ ਨਹੀਂ ਗਿਆ? ਦੋਵੇਂ ਹੱਥ ਉੱਚੇ ਕਰਕੇ ਕਹੋ ਵੀ ਗਿਆ।
ਤਾੜੀ ਮਾਰ ਦੋ।
ਆਇਆ ਕਦੇ ਬਲੱਡ ਦਾ ਬਹਾਨਾ ਲੈ ਕੇ ਖੇਤੋਂ ਆਇਆ ਨਹੀਂ ਆਇਆ? ਤੇ ਨਹੀਂ ਤਾਂ ਇੱਕ ਦਿਨ ਨਹੀਂ ਟੱਪਦਾ ਸੀ, ਬਹੱਤਰ ਘੰਟਿਆਂ 'ਚ ਦੋ ਵਾਰੀ ਤਾਂ ਉੱਠਣਾ ਹੀ ਉੱਠਣਾ ਇਹਨੇ ਹੈ। ਮੋਟਾ ਜਿਹਾ ਡਾਕਟਰ ਹੀ ਰਜਾ ਲਿਆ ਤੂੰ। ਐਵੇਂ ਕਹਿ ਕੀ ਕਹਿੰਦੇ ਸਾਹਿਬ?
ਆ ਮੰਗਦਾ ਖੇਤ ਬਣ ਬੱਕਰਾ, ਉਹ ਲੋਕਾਂ ਦੇ ਤਵੀਤ ਚੱਲਦੇ, ਉਹ ਤੇਰਾ ਚੱਲਦਾ ਏ ਥੋੜਾ ਮੇਰੇ ਫੱਕਰਾ, ਲੋਕਾਂ ਦੇ ਤਵੀਤ ਚੱਲਦੇ, ਤੇਰਾ ਚੱਲਦਾ ਏ ਥੋੜਾ ਮੇਰੇ ਫੱਕਰਾ, ਲੋਕਾਂ ਦੇ ਤਵੀਤ ਚੱਲਦੇ, ਤੇਰਾ ਚੱਲਦਾ ਏ ਥੋੜਾ ਮੇਰੇ ਫੱਕਰਾ, ਉਹ ਤੇਰਾ ਚੱਲਦਾ ਏ ਸਾਲਾ ਮੇਰੇ ਨਿੱਕਿਆ। ਆਈ ਲਾਇ ਲਾ।
ਖੜੇ ਹੋ ਜਾਓ, ਨਹੀਂ ਮੇਰੇ ਥੱਪੜ ਦੀ ਐਡੀ ਮਾਰ ਬੁਰੀ ਨਾ ਯਾਦ ਰੱਖ। ਗੱਲ ਦੱਸੀ ਬਾਬਾ, ਬਾਬੇ ਦੇ ਲੜ ਲੱਗ ਗਿਆ, ਮਾਲਕ ਦੇ ਲੜ ਲੱਗਿਆ। ਕਹਿੰਦਾ ਬਾਬੇ ਨੇ, ਮੈਂ ਇਹ ਨਹੀਂ ਕਹਿੰਦਾ ਵੀ ਤੈਨੂੰ ਖਜ਼ਾਨਾ ਹੀ ਦੇਤਾ ਹਨਾ, ਵੀ ਕੋਠੀ ਪਾਤੀ ਉਹੋ ਜਿਹੇ ਘਰ 'ਚ ਪਹਿਲਾਂ ਸੀ ਤੇ ਉਹੋ ਜਿਹੇ 'ਚ ਹੀ ਹੋਣਾ, ਪਰ ਮਾਲਕ ਨੇ ਤੇਰੀ ਜੂਨ ਸੁਧਾਰਤੀ ਹੈ ਹਨਾ। ਇਹ ਸੱਚ ਹੈ। ਜੇ ਘਰ ਦੇ ਵਿੱਚ ਜੇ ਤੂੰ ਸੋਚ ਲਿਆ ਵੀ ਮੇਰੇ ਘਰ 'ਚ ਆ ਹੋਊਗਾ ਤਾਂ ਹੁੰਦਾ, ਤੇ ਨਹੀਂ ਅੱਗੇ ਕਲਪ ਕੇ ਮਰ ਜਾਂਦੇ ਸੀ, ਇਹ ਨਹੀਂ ਪਤਾ ਸੀ ਕਿੱਥੋਂ ਕੀ ਹੋ ਜਾਣਾ। ਇਹ ਕੋਈ ਮੇਰੀ ਵਡਿਆਈ ਨਹੀਂ, ਮੇਰੇ ਮੁਰਸ਼ਿਦ ਦੀ ਵਡਿਆਈ ਹੈ, ਮੇਰੇ ਮਾਲਕ ਦੀ ਵਡਿਆਈ। ਕਰਨ ਵਾਲਾ ਬਾਬਾ ਬੰਦਾ ਕੌਣ ਹੈ ਸਮਝਦੇ ਹੋ? ਹਰ ਇੱਕ ਗੱਲ, ਹਰ ਇੱਕ ਚੀਜ਼ ਇੱਕ ਸਾਲ 'ਚ ਜੋ ਸਿੱਖੀ ਹੈ ਆਪਦੇ ਘਰੋਂ ਪਾਈ ਹੈ ਕਿ ਨਹੀਂ ਪਾਈ, ਇਹ ਗੱਲ ਦੱਸੋ। ਜਿਹੜਾ ਫਕੀਰ ਉਸ ਧੂਣੇ ਤੋਂ ਹੁਕਮ ਦੇ ਗਿਆ, ਇਸ ਘਰ ਦੇ ਵਿੱਚ ਇਸ ਜੋਤਾਂ 'ਚ ਮਿਲਿਆ ਕਿ ਨਹੀਂ ਮਿਲਿਆ? ਮਿਲਿਆ। ਸੱਚ ਹੈ ਨਾ, ਝੂਠ ਨਹੀਂ ਮਾਰਨਾ ਹਨਾ।
ਬਾਬੇ ਰਾਮਦੇਵ ਦਾ ਚੌਥਾ ਜਾਗਣ ਕਰਾ ਲਿਆ ਅੱਜ ਦੀ ਘੜੀ, ਚੌਥਾ ਹੀ ਹੈ, ਮੈਂ ਤਾਂ ਨਹੀਂ ਸੀ ਨਾ, ਅੱਜ ਚੌਥਾ ਮੇਰੇ ਹੱਥੋਂ ਹੋ ਰਿਹਾ, ਨਾਲ ਬਾਬੇ ਮਲੇਰਕੋਟਲੇ ਦੇ, ਹਨਾ, ਬਾਬੇ ਮਲੇਰਕੋਟਲੇ ਦਾ ਦੂਜਾ ਤੇ ਬਾਬੇ ਰਾਮਦੇਵ ਦਾ ਚੌਥਾ। ਸਭ ਤੋਂ ਪਹਿਲੀ ਗੱਲ ਹੈ, ਕਹਿੰਦਾ ਇਹ ਜਿਹੜਾ ਮਾਲਕ ਦੇ ਨਾਂ ਤੇ ਗੁਣਗਾਨ ਹੋਣ ਲੱਗ ਗਿਆ ਨਾ, ਸਾਰੀ ਉਮਰ ਜੁੱਟਦਾ ਹੀ ਚੱਲੂਗਾ, ਇਕੱਲੇ ਦਾ ਨਹੀਂ ਹੁੰਦਾ।
ਧੰਨ।
ਠੀਕ ਹੈ, ਡਬਲ ਖਰਚਾ ਕਰਨ ਦੀ ਲੋੜ ਨਹੀਂ, ਪਹਿਲਾਂ ਪੀਰ ਨੂੰ ਮਨਾਓ, ਲਾਲਾਂ ਵਾਲੇ ਕੋਟਲੇ ਨੂੰ, ਫਿਰ ਰਾਮਦੇਵ। ਨਹੀਂ, ਇੱਕੋ ਤੇਰੀ ਸ਼ਰਧਾ ਚ ਮੰਨੂਗਾ, ਪੀਰ ਦੀ ਕੀ ਹਿੰਮਤ ਮੰਨੇ ਨਾ, ਤੇਰੀ ਸ਼ਰਧਾ ਹੋਣੀ ਚਾਹੀਦੀ। ਸਮਝ? ਮੈਂ ਮੈਂ ਨਹੀਂ ਕਹਿੰਦਾ ਵੀ ਮੈਂ ਪੀਰ ਵੇਖਿਆ, ਮੈਂ ਤਾਂ ਨਹੀਂ ਵੇਖਿਆ ਅੱਜ ਤੱਕ, ਪਰ ਸੇਵਾ ਜਿਹੜੀ ਸੱਚੇ ਦਿਲ ਦੀ ਲੱਗੀ ਫਰਿਆਦ ਹੈ, ਉਹ ਬੇੜਾ ਪਾਰ ਕਰ। ਸਾਧੂ ਦਾ ਕੰਮ ਹੈ ਸੇਵਾ ਕਰਨਾ ਤੇ ਵਚਨ ਚੋਂ ਸੰਗਤ ਦਾ ਭਲਾ ਕਰਾਉਣਾ, ਇਹ ਸਾਧੂ ਦਾ ਫਰਜ਼ ਹੈ। ਸਮਝਦੇ ਹੋ? ਹੁਣ ਜੇ ਮੈਂ ਕਹਾਂ ਵੀ ਮੇਰੇ ਚ ਬਾਬਾ ਵੜਿਆ, ਫਿਰ ਇਹ ਤਾਂ ਫਿਰ ਗੱਲ ਉਹ ਫਿਰ ਇੱਕ ਮੈਂ ਵਾਲੀ ਹੋ ਗਈ ਹੈ ਨਾ। ਮੈਂ ਨਹੀਂ ਕਰਨਾ, ਬਾਬੇ ਨੇ ਨੀਤ ਸਾਫ਼ ਨੂੰ ਭਲਾਇਆ। ਜੇ ਤੇਰੀ ਨੀਤ ਚੰਗੀ ਸੀ, ਤੇਰੀ ਨੀਤ ਸਾਫ਼ ਸੀ, ਸਾਲ ਬਾਬੇ ਦੇ ਨਾਂ ਤੇ ਖਾਧੀਆਂ ਕੀਤੀ ਤਾਂ ਤੂੰ ਆਪਦੀ ਕਿਰਤੀ ਆ, ਹੋਰ ਬਾਬਾ ਕਿਹੜਾ ਦਿਹਾੜੀਆਂ ਕਰ ਗਿਆ ਤੇਰੀ। ਪਰ ਦੱਸ ਬਰਕਤ ਪਾਈ ਕਿ ਨਹੀਂ ਪਾਈ? ਅਠਾਈ ਸੌਣ ਤੇ ਗਿਆ ਬਾਬਾ, ਪੰਜ ਭਾਦੋਂ ਤੋਂ ਗਿਆ ਬਾਬਾ, ਪਰ ਜਦੋਂ ਬਾਬੇ ਨੇ ਆਪਦੀ ਰਚਾਈ ਚਾਰ ਦਿਨਾਂ ਚ ਦੀਵਾਨ ਬਣਾਤਾ। ਇਸ ਗੱਲ ਤੇ ਫਿਕਰ ਚ ਸੀ ਵੀ ਆਊ ਕਿੱਥੋਂ ਤੇ ਜਾਊ ਕਿੱਥੋਂ। ਕਹਿੰਦਾ ਅੱਜ ਬਾਬੇ ਦਾ ਦੀਵਾਨ ਵੀ ਹੋ ਗਿਆ ਤੇ ਪੈਸੇ ਦਾ ਵੀ ਨਹੀਂ ਪਤਾ ਲੱਗਿਆ। ਦਿੱਤਾ ਮੈਂ ਤਾਂ ਦਿੱਤਾ ਨਹੀਂ ਨਾ, ਪੀਰ ਫੜਾ ਕੇ ਗਿਆ ਤੇਰੀ ਜੇਬ 'ਚ, ਤਾਂ ਮਸੀਹਾ ਕੋਈ ਨਾ ਕੋਈ ਆ ਗਿਆ ਤੇਰੇ ਕੋਲ, ਹੋਇਆ ਨਾ ਐਵੇਂ। ਪਰ ਤੇਰੇ ਇਹ ਗੱਲਾਂ ਤੋਂ ਵੀ ਇਲਾਵਾ ਇੱਕ ਗੱਲ ਹੈ, ਧੂਣਾ ਲੱਗਣ ਤੋਂ ਪਹਿਲਾਂ, ਜਿਵੇਂ ਅੱਜ ਧੂਣਾ ਲੱਗ ਗਿਆ, ਸਵਾ ਦਸ ਵਜੇ ਧੂਣਾ ਲੱਗ ਗਿਆ ਤੇਰੇ ਘਰੇ, ਹਨਾ, ਜਾਗਰਤ ਹੋ ਗਿਆ ਧੂਣਾ, ਇਹ ਐਂ ਚੱਲਦੇ ਰਹਿਣਾ। ਮੈਂ ਮਰ ਜਾਂਦਾ ਮਰ ਜਾਂ, ਪਰ ਧੂਣਾ ਨਹੀਂ ਬੁੱਝਦਾ, ਧੂਣਾ ਹੀ ਚੱਲਦਾ ਰਹੂਗਾ।
ਧੰਨ।
ਜੇ ਤੇਰੇ ਘਰੇ ਬਾਬਾ ਰਹਿਮਤ ਨਾ ਪਾਵੇ ਤਾਂ ਫੇਰ ਦੱਸੀ। ਹੁਣ ਮੈਂ ਮੈਕ ਪਾਸੇ ਇੱਕ ਗੱਲ ਕਹੂੰਗਾ, ਕਿਸੇ ਦੇ ਲੱਗਦੀ ਲੱਗੇ ਮੈਨੂੰ ਕੋਈ ਡਰ ਨਹੀਂ।
ਧੰਨ।
ਜੇ ਕਿਸੇ ਦੇ ਲੱਗਦੀ ਤਾਂ ਲੱਗੇ, ਮੈਨੂੰ ਕਾਹੇ ਦੇ ਡਰ ਨਹੀਂ। ਮੈਂ ਸਾਧ ਦਾ ਪੁੱਤ ਹੈ ਤੇ ਮੈਂ ਸਾਧ ਦਾ ਹੀ ਰਹੂੰਗਾ, ਚਾਹੇ ਮੇਰੀ ਕੋਈ ਧੌਣ ਲਾ ਦੇ।
One two three four ਚੱਕ। ਉਹ ਫਕਰਾਂ ਦੇ ਬੋਲ ਤਕਰਾਰੇ ਹੁੰਦੇ ਨੇ, ਫਕਰਾਂ ਦੇ ਬੋਲ ਤਕਰਾਰੇ ਹੁੰਦੇ ਨੇ, ਅੜੀ ਉੱਤੇ ਆਏ ਸਾਧ, ਅੜੀ ਉੱਤੇ ਆਏ ਸਾਧ ਮਾੜੇ ਹੁੰਦੇ ਨੇ, ਅੜੀ ਉੱਤੇ ਆਏ ਸਾਧ ਮਾੜੇ ਹੁੰਦੇ ਨੇ।
ਜਾਂ ਮਾਲਕ ਦਾ ਐਸਾ ਹੁਕਮ ਹੈ, ਦਾਤੇ ਦਾ ਐਸਾ ਹੁਕਮ ਹੈ, ਧੂਣਾ ਲੱਗਣ ਤੋਂ ਤਿੰਨ ਦਿਨ ਪਹਿਲਾਂ ਸਾਧ ਘਰੇ ਹਾਕ ਮਾਰ ਗਿਆ ਸੀ।
ਸਾਰਾ ਟੱਬਰ ਜਿੱਥੇ ਖੜੇ ਹੋ ਆਪਦੀ ਆਪਦੀ ਜਗ੍ਹਾ ਤੇ ਖੜੇ ਹੋ ਕੇ ਮੇਰੇ ਨਾਲ ਗੱਲ ਕਰੋ ਭਾਈ। ਮਾਰੀ ਹੀ ਪੁੱਤ ਓਏ, ਮਾਰੀ ਸੀ ਮਾਤਾ। ਅੱਜ ਦੀ ਘੜੀ ਬਾਬਾ ਤੁਹਾਡੇ ਘਰੇ ਆ। ਜਿਹੜੇ ਕਹਿੰਦੇ ਆ ਨਾ ਬਾਬੇ ਬਣ ਗਏ, ਨਹੀਂ ਆਪਦੇ ਦੁੱਖ ਨੂੰ ਬਣੇ, ਕਿਸੇ ਦੇ ਸ਼ੌਂਕ ਨੂੰ ਨਹੀਂ ਬਣੇ। ਸਮਝ? ਦੁੱਖ ਹਰੇਕ ਨੂੰ ਹੁੰਦਾ ਹੈ, ਕਿਸੇ ਕੋਈ ਸੁਖੀ ਨਹੀਂ, ਪਰ ਕਿਸੇ ਨੂੰ ਚਾਅ ਨਹੀਂ ਹੁੰਦਾਗਾ ਵੀ ਇਹ ਚੀਜ਼ਾਂ 'ਚ ਵੜੇ। ਆਪਦੇ ਦੁੱਖ ਨੂੰ ਜਿਹਦਾ ਤਪਦਾ ਉਹੀ ਕਰਦਾ ਮਾਤਾ, ਦੂਜੇ ਕਿਸੇ ਨੂੰ ਕੋਈ ਭਾ ਨਹੀਂ। ਜੇ ਕਿਸੇ ਸਮਝਦੇ ਹੋ? ਅੱਜ ਦੀ ਘੜੀ ਬਾਬਾ ਤੁਹਾਡੇ ਘਰੇ ਹੈ। ਆ ਕੁੜੀ ਦੇ ਜਿੰਨੇ ਵਚਨ ਕਰਕੇ ਗਿਆ ਪੂਰੇ ਕੀਤੇ ਕਿ ਨਹੀਂ ਕੀਤੇ? ਨਾਲੇ ਕੁੜੀ ਤੋਂ ਦਸ ਫੁੱਟ ਦੂਰ ਹੋ ਕੇ ਗੱਲ ਕਰਦਾ ਸੀ, ਧੀ ਤੋਂ ਬਿਨਾਂ ਸਾਧ ਬੋਲਿਆ ਨਹੀਂ। ਆਹੀ ਕੁੜੀ ਦੂਰ ਬੈਠੀ ਦਰਾਡੇ ਬੈਠੀ ਤੁਹਾਨੂੰ ਕਹਿੰਦੀ ਸੀ ਵੀ ਘਰੇ ਆ ਫਲਾਨਾ ਕੰਮ ਕਰੀ ਜਾਂਦੇ। ਇਹ ਤੁਹਾਡੇ ਸਾਧ ਦੀ ਪਛਾਣ ਹੈ, ਮੇਰੇ ਦੀ ਹਨਾ। ਘਰੇ ਸੇਵਾ ਤੁਹਾਡੇ ਜੋਤ ਜਗਦੀ ਹੈ, ਬਾਹਰ ਤੁਹਾਡੇ ਬੱਚੇ ਫਿਰਦੇ ਆ, ਸਾਧ ਤੁਹਾਨੂੰ ਸਾਰੀ ਹੱਥਾਂ ਦੀ ਡਿਟੇਲ ਦੇ ਦਿੰਦਾ ਵੀ ਇਹ ਕੀ ਕਰਕੇ ਆਏ। ਇਹ ਸੱਚ ਹੈ, ਝੂਠ ਤਾਂ ਨਹੀਂ ਨਾ? ਇੰਨੀ ਸੰਗਤ ਸੁਣਦੀ ਹੈ ਹਨਾ। ਐਵੇਂ ਨੀਤ ਰੱਖੀ ਬਾਬਾ ਜਾਂ ਨੀਤਾਂ ਨੂੰ ਮਰਾਦਾ ਹੈ, ਸਮਝ ਆਈ? ਸਾਫ਼ ਨੀਤ ਰੱਖੇਗਾ ਐਂ ਫਲ ਲੱਗਦੇ ਜਾਣਗੇ, ਤੈਨੂੰ ਆਪ ਨੂੰ ਨਹੀਂ ਪਤਾ ਲੱਗਣਾ। ਭਾਵੇਂ ਯਾਰ ਕਿਸੇ ਨੂੰ ਬੁਲਾਈ ਚ ਨਾ ਬੁਲਾਈ, ਤੇਰਾ ਜਿਹੜਾ ਧੂਣੇ ਤੇ ਮੱਥਾ ਟੇਕ ਗਿਆ ਭਲਾ, ਤੇਰਾ ਕੰਮ ਧੂਣੇ ਦੀ ਸੇਵਾ ਕਰ।
ਧੰਨ।
ਸਮਝ ਆ ਗਈ? ਮੈਂ ਆਵਾਂ ਨਾ ਆਵਾਂ, ਇਹ ਧੂਣੇ ਤੇ ਸਾਧ ਹੀ ਬੁੱਕੂਗਾ, ਨਾ ਬੁੱਕੇ ਤੇ ਫਿਰ ਦੱਸੀ ਵੀ ਕਿਸੇ ਲੰਡੂ ਸਾਧ ਨੂੰ ਗੁਰੂ ਬਣਾ ਲਿਆ ਸੀ। ਵੈਸੇ ਹੁਣ ਮੈਂ ਤੇਰਾ ਸ਼ੇਰਾ, ਤੂੰ ਮੈਨੂੰ ਪੁੱਤ ਕਹਿ ਸਕਦਾ, ਕੋਈ ਚੱਕਰ ਨਹੀਂ, ਕਹਿ ਸਕਦਾ।
ਰੋਈਆਂ ਦੇ ਵਿੱਚ ਰੰਗਾਂ ਦੇ ਵੀ ਧੂਣੇ ਜਗਣ ਮਲੰਗਾਂ ਦੇ, ਉਹ ਰੋਈਆਂ ਦੇ ਵਿੱਚ ਰੰਗਾਂ ਦੇ ਵੀ ਧੂਣੇ ਜਗਣ ਮਲੰਗਾਂ ਦੇ। ਉਹ ਖੈਰ ਖਜ਼ਾਨਿਓਂ ਮੰਗਾਂ ਦੇ ਤੇਥੋਂ ਮੈਂ ਡਰਾਂ ਜੀ, ਉਹ ਜਾਦੂ ਖੋਰਿਆ ਫਕਰਾ ਵੇ ਤੇਥੋਂ ਮੈਂ ਡਰਾਂ ਜੀ, ਉਹ ਭੋਲਿਆ ਫਕੀਰਾਂ ਵੇ ਤੇਥੋਂ ਮੈਂ, ਉਹ ਸਾਦਾ ਮੇਰੇ ਨਿੱਕਿਆ ਵੇ ਤੇਥੋਂ।
ਲੈ ਬਾਬਾ, ਸਾਰੀਆਂ ਗੱਲਾਂ ਹੋਈਆਂ, ਸਾਰੀਆਂ ਪੁੱਛਾਂ ਹੋਈਆਂ, ਤੈਨੂੰ ਗੱਲਾਂ ਦੱਸੀਆਂ ਇੰਨੀਆਂ ਕਿ ਜਿੰਨੀਆਂ ਕਿ ਮੈਂ ਦੱਸਣੀਆਂ, ਇੰਨੀਆਂ ਤਾਂ ਤੂੰ ਸਿੱਖ ਹੀ ਗਿਆ ਸਾਲ ਚ ਹਨਾ। ਧੂਣੇ ਤੇ ਦੋ ਚੀਜ਼ਾਂ ਦਾ ਹੀ ਵਾਸ ਰਹੂਗਾ, ਤੀਜੀ ਚੀਜ਼ ਦਾ ਵਾਸ ਨਹੀਂ ਰਹਿੰਦਾ। ਨੌ ਨਾਥਾਂ ਦਾ ਧੂਣਾ ਉਹ ਸਦਾ ਹੀ ਰਹੂਗਾ, ਸਿੱਧਾਂ ਦਾ ਧੂਣਾ ਉਹ ਸਦਾ ਹੀ ਰਹੂਗਾ। ਇੱਕ ਸੰਤ ਤੇ ਇੱਕ ਸਾਧ ਦੋ ਹੀ ਰਹਿਣਗੇ। ਪਰ ਮੈਨੂੰ ਗੱਲ ਦੱਸੀ, ਅੱਜ ਲੱਸੀ ਵਾਲੇ ਬਾਬੇ ਨੂੰ ਕੀ ਦੇ ਕੇ ਆਇਆ?
ਫਿਰ ਹੋਰ ਹੋਰ ਵੀ ਕੁਛ ਨਹੀਂ ਦਿੱਤਾ, ਕੱਲੇ ਕੱਪੜੇ ਪਾਲੇ ਪਾਏ ਆ ਉੱਥੇ ਪਾਸੇ। ਤੇ ਰੋਟੀ 'ਚ ਕੀ ਖਵਾਤਾ? ਕੀ ਕਿਉਂ ਖੀਰ ਵੇਰੀ ਦੁੱਧ ਮੁੱਕ ਗਿਆ? ਤੜਕੇ ਵੇਲੇ ਕੀ ਹੋ ਗਿਆ ਸੀ? ਇੱਕ ਗੱਲ ਦੱਸੀ ਬਾਬਾ, ਇਹਨੂੰ ਚਿੱਟੀ ਪੱਗ ਕਿਉਂ ਨਹੀਂ ਦਿੱਤੀ? ਚਿੱਟੀ ਪੱਗ ਮੰਗਦਾ, ਸਮਝ ਆ ਗਈ? ਬੰਨਣੀ ਨਹੀਂ, ਲੈ ਕੇ ਬਾਬੇ ਦੇ ਨਾਮ ਦੀ, ਆਪਦੇ ਸਿੱਖ ਸ਼ਹੀਦ ਦੇ ਨਾਮ ਦੀ ਲੈ ਕੇ ਗੱਦੀ ਤੇ ਵਿਰਾਜਮਾਨ ਕਰ, ਆਪਦੀ ਜਗ੍ਹਾ ਤੇ ਵਿਰਾਜਮਾਨ ਕਰ। ਸਵਾ ਪੰਜ ਮੀਟਰ ਚਿੱਟੇ ਰੰਗ ਦੀ ਪੱਗ ਲਿਆ ਕੇ ਰੱਖ ਦੇਣੀ ਹੈ, ਸਮਝਦਾ? ਤੇ ਜੇ ਬਾਬਾ ਆਪ ਆ ਕੇ ਨਾ ਸੁਣੇ ਤੇ ਬੇੜਾ ਪਾਰ ਨਾ ਕਰੇ, ਫਿਰ ਦੱਸੀ ਕੀ ਕਹਿੰਦਾ। ਸਮਝਦਾ? ਇੱਕ ਦੋ ਤਿੰਨ, ਅੱਜ ਦੀ ਘੜੀ, ਅੱਜ ਦੇ ਪਲ, ਤੇਰੇ ਪੰਜ ਛੇ ਜੀ ਸੱਤ ਜੀ, ਠੀਕ ਹੈ? ਪੰਜ ਤੁਸੀਂ, ਦੋ ਬੇਬੇ ਤੇ ਬਜ਼ੁਰਗ, ਉਹ ਤੁਹਾਡਾ ਵੱਡਾ ਭਾਈ ਹੋ ਗਿਆ, ਸੱਤਾਂ ਦਾ ਬੇੜਾ ਪਾਰ। ਨਾ ਮਾਤਾ ਨੂੰ ਦਿੱਕਤ ਆਵੇ, ਨਾ ਬੱਚਿਆਂ ਨੂੰ ਆਵੇ, ਕਿਸੇ ਨੂੰ ਨਹੀਂ ਆਉਂਦੀ। ਨੌ ਬਰਨੌ ਬਾਬਾ ਆਪਦੇ ਧੂਣੇ ਤੇ ਵਿਰਾਜਮਾਨ ਰਹੂਗਾ, ਕਿਸੇ ਨੂੰ ਐ ਨਹੀਂ ਦਿਸਦਾ ਘਰੇ। ਹਾਂ, ਜੇ ਕੋਈ ਵੱਟ ਫੇਰ ਕਰੂਗਾ, ਚਾਹੇ ਉਹ ਘਰ ਚੋਂ ਆ, ਚਾਹੇ ਉਹ ਬਾਹਰ ਚੋਂ ਆ, ਇੰਨੀਆਂ ਗੱਲਾਂ ਦੇ ਖਿਆਲ ਰੱਖਣੇ ਆ। ਧੂਣੇ ਦਾ ਨੇਮ ਰੱਖਣਾ, ਆਪਦੀ ਗੱਦੀ ਦਾ ਨੇਮ ਰੱਖਣਾ, ਬਾਬਾ ਤੈਨੂੰ ਤੇਰੇ ਨਾਲ ਰਾਬਤੇ ਕਾਇਮ ਕਰਦਾ ਰਹੂ। ਸਮਝ ਆ ਗਈ? ਮੈਂ ਤੈਨੂੰ ਜਿੱਥੇ ਕਿਹਾ ਸਭ ਤੋਂ ਵੱਡਾ ਸਲਾਮ ਤੈਨੂੰ ਹੈ ਬਾਬਾ, ਮੇਰੀ ਕਦੇ ਤੂੰ ਮੋੜੀ। ਤੇਰੀ ਐਡੀ ਵੱਡੀ ਉਮਰ ਹੈ, ਮੈਂ ਜਿਹੜਾ ਵੀ ਬਾਬੇ ਤੋਂ ਵਚਨ ਲੈ ਕੇ ਦੇਤਾ, ਮੇਰਾ ਅੱਜ ਤੱਕ ਨਹੀਂ ਤੂੰ ਮੋੜੀ। ਦੀਵਾਨ ਵੀ ਤੇਰਾ ਅਠਾਈ ਭਾਦੋਂ ਦਾ, ਪੰਜ ਭਾਦੋਂ ਦਾ ਮੈਂ ਹੀ ਕੱਢਿਆ ਸੀ, ਪਰ ਧੱਕੇ ਨਾਲ ਕਰਾਇਆ ਵੀ ਚਾਰ ਦਿਨਾਂ ਤੇ ਮੈਂ ਹੀ ਹੈ ਕਰਾਇਆ ਨਾ, ਤੇਰਾ ਕੋਈ ਹੱਥ ਨਹੀਂ ਇਹਦੇ 'ਚ। ਤੈਨੂੰ ਮੈਂ ਹੀ ਕਿਹਾ ਸੀ ਖੁਦ ਵੀ ਕਰਾ, ਚਾਰ ਦਿਨਾਂ 'ਚ ਹੀ ਕਰਨਾ, ਇਵੇਂ ਹੈ। ਲੈ ਮਾਲਕ ਨੇ ਤੇਰਾ ਆਪ ਆ ਕੇ ਸਵਾਰ ਲਿਆ। ਸਵਰਨਾ ਇੱਥੇ ਹੀ ਸੀ, ਇਸੇ ਘਰ 'ਚ ਹੀ ਸਵਰਨਾ ਸੀ, ਤਾਂ ਹੀ ਮੋੜ ਘੋੜ ਕੇ ਮੈਨੂੰ ਉੱਥੇ ਲਿਆਂਦਾ।
ਉਹ ਖੈਰ ਖਜ਼ਾਨੋਂ ਮੰਗਾਂ ਵੇ ਤੇਥੋਂ ਮੈਂ ਡਰਾਂ ਜੀ, ਉਹ ਜਾਦੂ ਖੋਰਿਆ ਪੀਰਾਂ ਵੇ ਤੇਥੋਂ ਮੈਂ ਡਰਾਂ ਜੀ, ਉਹ ਜਾਦੂ ਖੋਰਿਆ ਪੀਰਾਂ ਵੇ ਤੇਥੋਂ ਮੈਂ ਡਰਾਂ ਜੀ, ਉਹ ਭੰਗਾਂ ਪੀਣਿਆ ਪੀਰਾਂ ਵੇ ਤੇਥੋਂ ਜੀ।
ਕਹਿੰਦਾ ਰਾਈ ਰਾਈ ਤੇ ਫੱਕਰ ਦੇ ਨਾਂ ਦੀ ਮੋਹਰ। ਮਾਲਕ ਕਹਿੰਦਾ ਅੱਜ ਦਾ ਕੀਤਾ ਭੰਡਾਰਾ, ਅੱਜ ਦਾ ਛਕਾਇਆ ਲੰਗਰ, ਤੇਰੇ ਘਰ ਦੇ ਵਿੱਚੋਂ ਲੱਗਾ ਲੰਗਰ, ਕਹਿੰਦਾ ਧੁਰ ਦਰਗਾਹ ਮਨਜ਼ੂਰ ਹੈ ਸੇਵਾ ਦੇ।
ਧੰਨਵਾਦ।
ਜਦ ਮਾਲਕ ਐਸੀ ਗੱਲ ਕਹਿੰਦਾ, ਕਹਿੰਦਾ ਲੰਗਰ ਛਕਾਉਣ ਦੇ ਨਾਲ ਹੀ ਤੇਰਾ ਭਲਾ ਹੋਣਾ ਸੀ, ਸੇਵਾਦਾਰਾ ਹੋ ਗਿਆ।
ਜਾਂ ਮਾਲਕ ਦਾ ਐਸਾ ਰੰਗ ਹੈ, ਕਹਿੰਦਾ ਜਿਹੜਾ ਸੇਵਾ ਕਰ ਗਿਆ ਉਹ ਵੀ ਤਰ ਗਿਆ ਹੋਏ, ਤੇ ਜਿਹੜਾ ਨਹੀਂ ਕਰਕੇ ਗਿਆ ਕਹਿੰਦਾ ਉਹ ਵੀ ਤਰ ਗਿਆ।
ਧੰਨ।
ਨੇਚਾ ਤੇ ਭਰੋਸਾ ਕਹਿੰਦਾ ਮਾਲਕ ਦਾ ਐਸਾ ਹੁਕਮ ਹੈ, ਆਈ ਸੰਗਤ ਦੀ ਚੌਂਕੀ ਕਬੂਲ।
ਧੰਨ।
ਮਾਲਕ ਦਾ ਐਸਾ ਹੁਕਮ ਹੈ, ਰਾਮ ਸਾਹਿਬ ਪੀਰ ਦਾ ਐਸਾ ਹੁਕਮ ਹੈ, ਬਾਬੇ ਦੇ ਨਾਂ ਤੇ ਲੱਗੇ ਪੰਜ ਭਜਨ ਮਨਜ਼ੂਰ ਹੈ ਸੇਵਾ ਦਾ।
ਧੰਨ।
ਜਾਂ ਦਾਤੇ ਦਾ ਐਸਾ ਹੁਕਮ ਹੈ, ਕਹਿੰਦਾ ਪੰਜਵਾਂ ਜਾਗਣ ਕਰਦਾ ਜਾਏਗਾ ਬਾਬਾ ਰਾਮਦੇਵ ਕਹਿੰਦਾ ਅਪਾਰ ਕਿਰਪਾ ਕਰ ਦੂਗਾ ਤੇਰੇ ਤੇ। ਭਾਈਓ ਜਿਹੜੇ ਵਚਨ ਹੋਏ
ਧੰਨ।
ਸਮਝ ਆ ਗਈ ਸੇਵਾਦਾਰਾ? ਹਾਂ, ਸਾਜੀਆਂ ਦਾ ਸਾਜ਼ ਮਨਜ਼ੂਰ ਹੈ, ਗਾਉਣ ਵਾਲੇ ਦੀ ਆਵਾਜ਼ ਮਨਜ਼ੂਰ ਹੈ, ਚੇਲੇ ਬਾਲਕਿਆਂ ਦੀਆਂ ਲੱਗੀਆਂ ਪਾਉਣਾ ਮਨਜ਼ੂਰ।
ਧੰਨ।
ਆਈ ਸੰਗਤ ਦੀ ਸਾਰੀ ਦੀ ਚੌਂਕੀ ਕਬੂਲ ਆ ਭਾਈਓ।
ਧੰਨ।
ਲੱਖ ਲੱਖ ਵਧਾਈਆਂ ਇਸ ਨਗਰ ਖੇੜੇ, ਲੱਖ ਲੱਖ ਵਧਾਈਆਂ ਇਸ ਨਗਰ ਖੇੜੇ ਵਿੱਚ ਵਾਸਤੇ ਫੱਕਰ ਫਕੀਰਾਂ। ਹਾਂ, ਬੋਲ ਸੰਗਤੇ ਸੱਚੇ ਦਰਬਾਰ ਕੀ, ਸੱਚੇ ਦਰਬਾਰ ਕੀ। ਹਾਂ, ਟੇਕ ਕੇ ਮੱਥਾ ਸੇਵਾਦਾਰਾ ਬਹਿ ਜਾ ਭਾਈ।